ਵਗੈਰਾ ਆਪਾਂ ਕਾਫੀ ਬਣਾ ਲਈਆਂ ਸੋਸ਼ਲ ਮੀਡੀਆ। ਆਪਾਂ ਥੰਬਨੇਲ ਡਿਜ਼ਾਈਨ ਕਰਨਾ ਸਿੱਖ, ਫੋਟੋ ਫੋਟੋ ਡਿਜ਼ਾਈਨ। ਚਲੋ ਸਟਾਰਟ ਕਰਦੇ। ਸਾਨੂੰ ਪਹਿਲਾਂ ਤਾਂ ਆਪਾਂ ਸਾਈਜ਼ ਲੈਣਾ। ਤੁਹਾਨੂੰ ਸਾਈਜ਼ ਕਿਵੇਂ ਲੈਣਾ? ਆਪਾਂ ਫਾਈਲ 'ਚ ਗਏ, ਨਿਊ 'ਚ ਗਏ, ਆਪਾਂ ਇੱਥੋਂ ਆਪਾਂ ਲਿਖ ਲੈਣਾ BGMI thumbnail, ਠੀਕ ਹੈ। ਤੇ ਸਾਈਜ਼ ਕਰ ਲਿਓ, ਆਪਾਂ ਰੱਖਦੇ ਹਾਂ 700 1200। ਜੇ ਇਹਨੂੰ ਡਬਲ ਕਰਨਾ, ਇਹਦੇ ਸਾਈਜ਼ ਨੂੰ ਇੰਟੂ 2 ਕਰ ਸਕਦੇ ਹੋ, ਥੋੜ੍ਹੀ ਹਾਈ ਕੁਆਲਿਟੀ ਦਾ ਬਣ ਜੂ। ਫਿਰ 720 ਇੰਟੂ ਡਬਲ ਹੋ ਗਈ ਉਹਦੀ ਕੁਆਲਿਟੀ, ਹਾਈ ਕੁਆਲਿਟੀ ਹੋ ਗਈ ਹੋਰ ਜ਼ਿਆਦਾ। ਕ੍ਰੀਏਟ ਕਰ, ਜ਼ਿਆਦਾ ਵੱਡਾ ਵੀ ਨਹੀਂ ਬਣਾਉਣਾ ਕਿ 2 MB ਤੋਂ ਵੱਧ ਅਪਲੋਡ ਨਹੀਂ ਹੁੰਦਾ ਉਹਦੇ 'ਤੇ। ਥੰਬਨੇਲ ਦਾ ਆਪਾਂ ਸਾਈਜ਼ ਲੈ ਲੈਂਦੇ ਹਾਂ, ਸਮਝ। ਹੁਣ ਆਪਾਂ ਕੀ ਕਰਨਾ, ਆਪਾਂ ਇਹਦੇ ਉੱਤੇ ਡਿਜ਼ਾਈਨ ਕਰਨਾ ਪ੍ਰੋਪਰ ਥੰਬਨੇਲ। ਜਿਵੇਂ ਮੈਂ ਹੀ ਕਰਿਆ, ਸਾਰਿਆਂ ਨਾਲੋਂ ਪਹਿਲਾਂ ਮੈਂ ਬੈਕਗਰਾਊਂਡ ਲੈ ਕੇ ਇੱਕ ਗੇਮ ਦਾ ਐਨਵਾਇਰਮੈਂਟ, ਗੇਮ ਦਾ ਬੈਕਗਰਾਊਂਡ ਲੈ ਮੈਂ ਕੀ ਕਰਿਆ, ਮੈਂ ਡਰੈਗ ਐਂਡ ਡਰੋਪ ਕਰਿਆ ਤੇ ਅਪਲੋਡ ਕਰ ਲੈਣਾ। ਸਕੇਲ ਕਰ ਲੈਣਾ ਆਲਟ ਦੱਬ ਕੇ ਕੀਬੋਰਡ ਤੋਂ। ਐਂ ਸਕੇਲ ਕਰੋਗੇ ਤੁਸੀਂ, ਸੈਂਟਰ 'ਚੋਂ ਨਾ ਚਾਰੇ ਪਾਸੇ ਨੂੰ ਸਕੇਲ ਹੋਊਗਾ, ਤਾਂ ਤੁਸੀਂ ਸਹੀ ਤਰੀਕੇ ਨਾਲ ਬਿਲਕੁਲ ਸਕੇਲ ਕਰ ਲਓ। ਉੱਪਰੋਂ ਅਪਲਾਈ ਕਰ ਦਿਓ, ਡਨ ਹੋ, ਠੀਕ ਹੈ। ਫਿਰ ਆਪਾਂ BGMI ਦਾ ਬਣਾ ਰਹੇ ਹਾਂ, ਆਪਾਂ ਉਰੇ ਕੁਛ ਲਿਖਦੇ ਹਾਂ। ਇਹ ਕਰਿਆ, ਮੈਂ ਲੋਗੋ ਲੈ ਕੇ ਆਇਆ ਉਹਨਾਂ ਉੱਪਰ ਡਰੈਗ ਐਂਡ ਡਰੋਪ ਕਰਿਆ। ਮੈਂ ਇੱਥੇ ਇਹਨੂੰ ਲਾਉਣਾ ਲੋਗੋ, ਪਰ ਮੈਂ ਲੋਗੋ ਨੂੰ ਇੱਦਾਂ ਨਹੀਂ ਲਾਉਣਾ ਸਿੱਧਾ ਇੱਥੇ ਲਾ ਦਈਏ ਜਾਂ ਇੱਥੇ ਗਰਾਊਂਡ ਦੇ ਉੱਪਰ ਇਹਦਾ ਫਲੈਟ ਲਟਾਉਣਾ। ਆਪਾਂ ਕੀ ਕਰ ਸਕਦੇ ਹਾਂ, ਆਪਾਂ ਉਰੇ ਰੱਖਿਆ ਇਹਨੂੰ ਤੇ ਉਰੇ ਲਟਾਉਣਾ। ਮੈਂ ਇਹਨੂੰ ਪਹਿਲਾਂ ਸਕੇਲ ਕਰਿਆ ਥੋੜ੍ਹਾ ਜਿਹਾ, ਇੱਥੇ ਤੀਕਰ ਮੈਂ ਕਰ ਲੈਂਦਾ ਵੀ ਚਾਹੀਦਾ। ਹੁਣ ਇਹਨੂੰ ਇੱਦਾਂ ਲਟਾਉਣ ਦੀ ਫੀਲਿੰਗ ਦੇਣੀ ਥੋੜ੍ਹੀ ਵੀ ਐਂ ਥੱਲੇ ਨੂੰ ਲੱਗੇ ਵੀ ਐਂ ਗਰਾਊਂਡ ਦੇ ਉੱਪਰ ਲੇਟ ਹੋਇਆ। ਤਾਂ ਆਪਾਂ ਕੰਟਰੋਲ ਦੱਬ ਕੇ ਇਹਦੇ 'ਤੇ ਕਲਿੱਕ ਕਰਿਆ, ਡਾਊਨ ਕਰਤਾ ਇਹਨੂੰ। ਹਜੇ ਵੀ ਦੇਖੋ ਐਂ ਨਹੀਂ ਲੱਗ ਰਿਹਾ ਵੀ ਇਹ ਨਾ ਥੱਲੇ ਲੇਟ ਰਿਹਾ ਵਾ ਜਾਂ ਕੁਛ ਵੀ। ਤਾਂ ਆਪਾਂ ਇਹਨੂੰ ਵੀ ਕਰਨਾ, ਇਹਦੇ ਪੁਆਇੰਟਸ ਨੂੰ, ਆਹ ਕੋਰਨਰਸ ਨੂੰ ਛੋਟਾ ਕਰਨਾ, ਕਿਉਂਕਿ ਜਿੰਨਾ ਦੂਰ ਜਾਂਦੀ ਰਹਿੰਦੀ ਹੈ ਚੀਜ਼ ਉਨੀ ਹੀ ਛੋਟੀ ਹੁੰਦੀ ਰਹਿੰਦੀ ਹੈ, ਨੈਰੋ ਹੁੰਦੀ ਰਹਿੰਦੀ ਹੈ। ਇੱਦਾਂ ਨੈਰੋ ਕਰਤਾ ਮੈਂ, ਠੀਕ ਹੈ। ਦੇਖੋ ਹੁਣ ਲੱਗ ਰਿਹਾ ਵੀ ਲੇ ਹੋਇਆ ਥੋੜ੍ਹਾ ਜਿਹਾ, ਤਾਂ ਕਰਕੇ ਅਪਲਾਈ ਕਰਦਾ। ਦੇਖੋ ਇਹ ਲੱਗ ਨਹੀਂ ਰਿਹਾ ਵੀ ਇਹਦੇ ਵਿੱਚ ਆਏ। ਤਾਂ ਇਹਨੂੰ ਆਪਾਂ ਚੇਂਜਿਸ ਕਰਨ ਲਈ ਵੀ ਜਿਹੜੇ ਬੈਕਗਰਾਊਂਡ ਦੇ ਕੁਛ ਡਾਰਕ ਕਲਰਸ ਨੇ, ਜਿਵੇਂ ਸ਼ੈਡੋਜ਼ ਵਗੈਰਾ ਨੇ, ਉੱਪਰ ਦਿਖਣ ਇਹਦੇ, ਉਹ ਚੀਜ਼ਾਂ ਕਿਵੇਂ ਦਿਖ ਸਕਦੀਆਂ ਨੇ? ਆਪਾਂ ਇਹੀ ਲੇਅਰ ਦੇ ਉੱਪਰ ਰਾਈਟ ਕਲਿੱਕ ਕਰਿਆ, ਬਲੈਂਡਿੰਗ ਆਪਸ਼ਨ ਅੰਦਰ ਗਏ ਤੇ ਬਲੈਂਡ ਆਪਸ਼ਨ ਦੇ ਅੰਦਰ ਹੀ ਆ ਜਾਂਦੇ ਆਪਸ਼ਨਸ। ਆ ਦੇਖੋ, this layer, under layer. Under layer ਮਤਲਬ ਜਿਹੜੀ ਇਹਦੇ ਥੱਲੇ ਲੇਅਰ ਪਈ ਆ, ਦਿਸ ਲੇਅਰ ਮਤਲਬ ਜਿਹੜੀ ਇਹ ਲੇਅਰ 'ਤੇ ਮੈਂ ਰਾਈਟ ਕਲਿੱਕ ਕਰਕੇ ਬਲੈਂਡਿੰਗ ਆਪਸ਼ਨ ਓਪਨ ਕਰਿਆ। ਜਿਹੜੀ ਅੰਡਰ ਲੇਅਰ ਆ, ਇਹਦੇ 'ਤੇ ਆਲਟ ਹੋਲਡ ਕਰਕੇ ਤਾਂ ਕਲਿੱਕ ਕਰਿਆ, ਬ੍ਰੇਕ ਹੋ ਗਿਆ ਇਹ। ਤਾਂ ਇੱਥੋਂ ਮੈਂ ਡਾਰਕ ਕਲਰ ਨਾ ਅਪਰ ਲੇਅਰ 'ਚ ਦਿਖਣ ਲੱਗ ਜਾਣਗੇ। ਦੇਖੋ ਇੱਦਾਂ, ਠੀਕ ਹੈ, ਪ੍ਰੋਪਰ ਐਂ ਲੱਗ ਰਿਹਾ ਹੁਣ ਜਿਵੇਂ ਥੱਲੇ ਪਿਆ ਹੁੰਦਾ, ਉਹਦੇ ਉੱਤੇ ਸ਼ੈਡੋ ਆ ਗਿਆ। ਹਲਕੇ ਹਲਕੇ ਵਾਈਟ ਕਲਰ ਵੀ ਕੱਢ ਲੈਂਦੇ, ਵਾਈਟ ਗਾਇਬ ਕਰ ਦਿੰਦੇ, ਵਾਈਟ ਵੀ ਉੱਪਰ ਆ ਗਿਆ। ਹਲਕੇ ਹਲਕੇ ਓਕੇ ਕਰ ਦਿੰਦੇ, ਡਨ ਹੋ ਗਿਆ। ਸਮਝ ਗੱਲ ਨੂੰ ਕਿਵੇਂ ਕਰਿਆ ਇਹ? ਇਹ ਤੋਂ ਬਾਅਦ ਆਪਾਂ ਕੀ ਕਰਦੇ ਹਾਂ, ਮੈਂ ਇਹਦੇ ਉੱਪਰ ਇੱਕ ਕਰੈਕਟਰ ਲੈ ਕੇ ਆਇਆ, ਮੈਂ ਫੋਟੋ ਲੈ ਕੇ ਆਇਆ ਸੀ ਕਰੈਕਟਰ ਦੀ। ਕਰੈਕਟਰ ਨੂੰ ਆਪਾਂ ਡਰੈਗ ਐਂਡ ਡਰੋਪ ਕਰਦੇ ਹਾਂ। ਮੈਂ ਕਰੈਕਟਰ ਦੇਖੋ, ਇਹਦਾ ਬੈਕਗਰਾਉਂਡ ਨਹੀਂ ਹੈਗਾ, ਰਿਮੂਵ ਨਹੀਂ ਹੈਗਾ, ਬੈਕਗਰਾਉਂਡ ਕਰਨਾ ਪੈਣਾ। ਮੈਂ ਉਰੇ ਲਾਉਣਾ ਇਹਦੀ ਇਮੇਜ, ਅਪਲਾਈ ਕਰਦੇ ਹਾਂ, ਆ ਗਿਆ ਆਪਣੇ ਕੋਲ। ਮੈਂ ਇਹਦੀ ਸਿਲੈਕਸ਼ਨ ਕਰੂੰਗਾ ਪਹਿਲਾਂ ਤਾਂ। ਆਬਜੈਕਟ ਸਿਲੈਕਸ਼ਨ ਟੂਲ ਲਿਆ ਮੈਂ, ਕਲਿੱਕ ਕਰਕੇ ਤਾਂ ਡਰੈਗ ਕਰਤਾ, ਸਿਲੈਕਸ਼ਨ ਹੋ ਗਈ ਦੇਖੋ ਇਹਦੀ। ਪਰ ਸਿਲੈਕਸ਼ਨ ਨੂੰ ਨਾ ਹਮੇਸ਼ਾ ਦੇਖੋ ਜ਼ੂਮ ਕਰਕੇ ਕਿੱਥੋਂ ਦਿੱਕਤ ਆ ਰਹੀ ਹੈ। ਜਿਵੇਂ ਇੱਥੋਂ ਹਲਕੀ ਜਿਹੀ ਸਿਲੈਕਸ਼ਨ ਖਰਾਬ ਹੋ ਗਈ, ਲਾਸੋ ਟੂਲ ਦੇ ਨਾਲ ਐਡ ਕਰ ਦਿਓ, ਠੀਕ ਹੈ। ਫਿਰ ਆਹ ਪਾਰਟ ਆ ਦੇਖੋ, ਤਾਂ ਡਰਾ ਕਰੋ, ਇਸ ਕਰ ਦਿਓ। ਸ਼ਾਰਟਕਟ ਕੀ ਨੇ? ਆਲਟ ਦੱਬ ਕੇ ਅਗਰ ਤੁਸੀਂ ਡਰਾ ਕਰੋਗੇ ਤਾਂ ਮਾਈਨਸ ਹੋਊਗਾ, ਸ਼ਿਫਟ ਦੱਬ ਕੇ ਡਰਾ ਕਰੋਗੇ ਤਾਂ ਪਲੱਸ ਹੋਊਗਾ। ਆਲਟ ਹੋਲਡ ਕਰਿਆ ਹੋਇਆ ਤਾਂ ਮੈਂ ਡਰਾ ਕਰ ਰਿਹਾ। ਇੱਦਾਂ ਹੀ ਹੋਰ ਟੂਲ ਵੀ ਲੈ ਸਕਦੇ, ਜਿਵੇਂ ਪੋਲੀਗਨ ਲਾਸੋ ਟੂਲ, ਸਿੱਧੀ ਸਿੱਧੀ ਲਾਈਨਾਂ ਲਗਾ ਦਿੰਦਾ ਹੈ। ਕਲਿੱਕ ਕਰਕੇ ਸਿੰਗਲ ਸਿੰਗਲ ਕਲਿੱਕ ਕਰੋ ਬਸ, ਸਿੱਧੀ ਸਿੱਧੀ ਅਗਰ ਲਾਈਨ ਲਾਉਣੀ ਆ ਪਾਰਟ ਮਾਈਨਸ। ਥੱਲਿਓਂ ਦੇਖੋ, ਇੱਧਰੋਂ ਦੇਖੋ, ਸਾਈਡ ਤੋਂ ਸਹੀ ਹੈ ਬਿਲਕੁਲ। ਮਾਸਕ ਕਰ ਲਓ ਇਹਨੂੰ, ਜਿਵੇਂ ਮਾਸਕਿੰਗ ਦੱਸੀ ਸੀ ਨਾ, ਮਾਸਕ ਕਰ ਲਿਆ। ਮਾਸਕ ਕਰਕੇ ਅਗਰ ਸਿਲੈਕਸ਼ਨ ਹਜੇ ਵੀ ਕਿਤੇ ਦਿੱਕਤ ਆ ਰਹੀ ਹੈ, ਆਪਾਂ ਉਹਨੂੰ ਸਹੀ ਕਰ ਸਕਦੇ ਹਾਂ। ਕਿਵੇਂ ਕਰ ਸਕਦੇ ਹਾਂ? ਮਾਸਕ 'ਤੇ ਰਾਈਟ ਕਲਿੱਕ ਕਰਨਾ, select and mask. Select and mask ਦੇ ਅੰਦਰ ਆਏ ਆਪਾਂ, ਥੋੜ੍ਹੀ ਜਿਹੀ ਸੌਫਟਨੈਸ ਐਡ ਕਰੀ ਆਪਾਂ, ਫੈਦਰ ਐਡ ਕਰਿਆ ਅਤੇ ਐਜਿਸ ਸ਼ਿਫਟ ਕਰ ਸਕਦੇ ਹਾਂ ਅੰਦਰ ਨੂੰ, ਕਿ ਐਜਿਸ ਥੋੜ੍ਹੇ ਜਿਹੜੇ ਆ ਰਹੇ ਆ ਉਹ। ਹਾਂ, ਓਕੇ ਕਰਤਾ, ਡਨ ਹੋ ਗਿਆ। ਠੀਕ ਹੈ।
ਹੁਣ ਉਹ ਤੋਂ ਬਾਅਦ ਕੀ ਕਰਦੇ ਹਾਂ ਆਪਾਂ, ਬੈਕਗਰਾਊਂਡ ਲੈਂਦੇ ਹਾਂ। ਹੁਣ ਜਿਹੜਾ ਕਰੈਕਟਰ ਆਪਣਾ ਜ਼ਿਆਦਾ ਹਾਈਲਾਈਟ ਨਹੀਂ ਹੋ ਰਿਹਾ ਕਿਉਂਕਿ ਬੈਕਗਰਾਊਂਡ ਵੀ ਪਿੱਛੇ ਬਹੁਤ ਹਾਈਲਾਈਟ ਹੋ ਰਿਹਾ। ਬੈਕਗਰਾਊਂਡ ਨੂੰ ਮੈਂ ਬਲਰ ਕਰਨਾ ਇੰਨੇ ਏਰੀਏ 'ਚੋਂ, ਜਾਂ ਇੰਨਾ ਸਾਰਾ ਏਰੀਆ ਪਿੱਛੇ ਵਾਲਾ ਬਲਰ ਕਰ ਦਿੰਦੇ ਹਾਂ, ਮੂਹਰਲਾ ਫੋਕਸ 'ਚ ਰੱਖਣਾ। ਇਹ ਕਿਵੇਂ ਕਰ ਸਕਦੇ ਹਾਂ ਆਪਾਂ? ਜਦੋਂ ਆਪਾਂ ਕਿਸੇ ਵੀ ਚੀਜ਼ ਦੇ ਉੱਤੇ ਇਫੈਕਟ ਲਾਉਣਾ, ਉਹਨੂੰ ਰਾਈਟ ਕਲਿੱਕ ਕਰਕੇ ਪਹਿਲਾਂ ਤਾਂ ਸਮਾਰਟ ਆਬਜੈਕਟ ਕਨਵਰਟ ਕਰਨਾ, ਕਿਉਂਕਿ ਇਹ ਹੈਗਾ ਹੀ ਹੈ ਸਮਾਰਟ ਆਬਜੈਕਟ, ਤਾਂ ਮੈਂ ਇਹਨੂੰ ਕਰ ਨਹੀਂ ਰਿਹਾ, ਪਹਿਲੇ ਹੀ ਸਮਾਰਟ ਆਬਜੈਕਟ। ਮੈਨੂੰ ਸਿਲੈਕਟ ਕਰਿਆ, ਫਿਲਟਰ 'ਚ ਗਿਆ ਮੈਂ, ਇੱਥੇ ਆਪਾਂ ਬਲਰ ਲਾਉਂਦੇ ਹੁੰਦੇ ਹਾਂ, ਗੋਸ਼ਨ ਬਲਰ ਵਗੈਰਾ ਹੈ ਨਾ, ਆਪਾਂ ਲਾਉਂਦੇ ਹਾਂ ਉਰੇ। ਹੁਣ ਬਲਰ ਗੈਲਰੀ 'ਚੋਂ ਫੀਲਡ ਬਲਰ। ਫੀਲਡ ਬਲਰ ਦੇ ਨਾਲ ਕੀ ਹੋ ਜਾਂਦਾ, ਇੱਥੇ ਹਲਕੇ ਹਲਕੇ ਪੁਆਇੰਟ ਲਾ ਸਕਦੇ ਹਾਂ ਆਪਾਂ। ਜਿਵੇਂ ਇੱਥੇ ਪੁਆਇੰਟ ਲਾਇਆ ਮੈਂ, ਇੱਕ ਪੁਆਇੰਟ ਆ ਲੱਗਿਆ ਹੋਇਆ, ਇਹਨੂੰ ਚੱਕ ਕੇ ਮੈਂ ਉੱਪਰ ਕਰ ਲਿਆ, ਇੱਕ ਪੁਆਇੰਟ ਇੱਧਰ ਲਾ ਦਿੰਦਾ, ਇੱਕ ਪੁਆਇੰਟ ਇੱਥੇ ਲਾ ਦਿੰਦਾ, ਇੱਕ ਪੁਆਇੰਟ ਇੱਥੇ ਲਾ ਦਿੰਦਾ। ਜਿਹੜੇ ਵੀ ਪੁਆਇੰਟ ਲੱਗੇ ਆ ਉੱਥੇ ਦੱਸ ਸਕਦੇ ਹਾਂ ਵੀ ਕਿੱਥੇ ਬਲਰ ਜ਼ਿਆਦਾ ਕਰਨਾ, ਕਿੱਥੇ ਬਿਲਕੁਲ ਜ਼ੀਰੋ ਕਰਨਾ। ਇੱਥੇ ਬਲਰ ਨਹੀਂ ਚਾਹੀਦਾ ਮੈਨੂੰ, ਇੱਥੇ ਵੀ ਮੈਨੂੰ ਬਲਰ ਨਹੀਂ ਚਾਹੀਦਾ, ਇੱਥੇ ਮੈਨੂੰ ਬਲਰ ਚਾਹੀਦਾ ਹੋ ਰਿਹਾ ਵਾ, ਇੱਥੇ ਵੀ ਚਾਹੀਦਾ, ਇੱਥੇ ਵੀ ਚਾਹੀਦਾ, ਬਲਰ ਹੋ ਰਿਹਾ ਵਾ, ਸਹੀ ਹੈ, ਓਕੇ। ਇਹਦੇ ਆਪਾਂ ਨੂੰ ਡਨ ਕਰ। ਤਾਂ ਹੁਣ ਇੰਨੇ ਏਰੀਏ 'ਚ ਬਲਰ ਆ ਰਿਹਾ, ਹੁਣ ਆਪਣਾ ਕਰੈਕਟਰ ਆ ਜਿਹੜਾ ਫੋਕਸ 'ਚ ਹੋ ਗਿਆ ਥੋੜ੍ਹਾ। ਇਹਦੇ ਪਿੱਛੋਂ ਲਾਈਟ ਵਗੈਰਾ ਜਾਂ ਕੁਛ ਇੱਦਾਂ ਦੀ ਚੀਜ਼ ਹੈ ਤਾਂ ਆਪਾਂ ਕੀ ਕਰ ਸਕਦੇ ਹਾਂ, ਇੱਕ ਨਿਊ ਲੇਅਰ ਲਈ ਰੀਨੇਮ ਕਰਦੇ ਰਿਹਾ ਕਰੋ ਹਾਈਲਾਈਟ ਐਲ ਲਿਖਤਾ ਮੈਂ ਇਹਦੇ 'ਤੇ। ਮੈਂ ਲਾਈਟ ਲਾਉਣੀ ਆ ਕੋਈ, ਮੈਂ ਬਰੱਸ਼ ਟੂਲ ਲਿਆ ਸਿੰਪਲ, ਬਰੱਸ਼ ਦੇ ਅੰਦਰ ਕਲਰ ਲੈ ਲਓ ਕਿੱਦਾਂ ਦਾ ਚਾਹੀਦਾ, ਜਾਂ ਤਾਂ ਆਲਟ ਦੱਬ ਕੇ ਤੁਸੀਂ ਇੱਥੋਂ ਵੀ ਚੱਕ ਸਕਦੇ ਹੋ ਕਲਰ ਵੀ ਇੱਦਾਂ ਦਾ ਕੋਈ ਕਲਰ ਚਾਹੀਦਾ ਆਪਾਂ ਨੂੰ। ਬਰੱਸ਼ ਦਾ ਸਾਈਜ਼ ਇਨਕਰੀਜ਼ ਕਰਿਆ, ਹਾਰਡਨੈਸ ਕਰਤੀ 0। ਇੱਥੋਂ ਹਲਕੀ ਜਿਹੀ ਇੱਦਾਂ ਲਾਈਟ ਲਾਈ ਪਿੱਛੇ, ਇਹਨੂੰ ਬਲੈਂਡ ਕਰਤਾ, ਹੋਰ ਜ਼ਿਆਦਾ ਆਪਣਾ ਕਰੈਕਟਰ ਆ ਜਿਹੜਾ ਵਧੀਆ ਲੱਗੂ। ਠੀਕ ਹੈ, ਤਾਂ ਕਰਕੇ ਦੇਖ ਰਹੇ ਉੱਠਣ ਜਿਹਾ ਲੱਗ ਗਿਆ ਕਰੈਕਟਰ। ਇਹ ਓਪੈਸਿਟੀ ਡਾਊਨ ਕਰ ਸਕਦੇ ਹੋ ਲਾਈਟ ਦੀ, ਜ਼ਿਆਦਾ ਨਹੀਂ। ਜਿਵੇਂ ਮੈਂ ਥੋੜ੍ਹੀ ਜਿਹੀ ਥੀਮ ਸੋਚੀ ਸੀ, ਜਿਵੇਂ ਅੱਜ ਕੱਲ੍ਹ ਦਾ ਇਵੈਂਟ ਚੱਲ ਰਿਹਾ ਵਾ, ਕੁਛ ਇੱਦਾਂ ਦਾ ਚੱਲ ਰਿਹਾ। ਮੈਂ ਹੀ ਕਰਿਆ, ਸਟੋਕ ਦੀ ਇਮੇਜ ਲੈ ਕੇ ਆਇਆ, ਸਟੋਕ ਦੀ ਇਮੇਜ ਵੀ ਡਾਊਨਲੋਡ ਕਰੀ, ਆ ਪਈ ਆ ਫਾਈਲ, ਇਹਨੂੰ ਡਰੈਗ ਐਂਡ ਡਰੋਪ ਕਰਦਾ ਇੱਧਰ, PNG ਹੀ ਹੈ, ਕੰਟਰੋਲ ਪੀ ਟਰਾਂਸਫਾਰਮ ਕਰਾਉਣਾ, ਰੱਖ ਲਿਆ ਵੱਡਾ ਕਰਕੇ ਇਹਨੂੰ, ਇਹਨੂੰ ਬੈਕਗਰਾਊਂਡ 'ਚ ਰੱਖ ਦਿੰਦਾ ਤੇ ਮੂਵ ਕਰ ਦੇਣਾ ਲੱਗੇ ਇਹਨੂੰ ਥੱਲਿਓਂ ਮੈਂ ਬਲੈਂਡ ਕਰ ਦਿੰਦਾ ਵੀ ਇਹ ਪਿੱਛੇ ਲੱਗੇ। ਤਾਂ ਇੱਥੇ ਮੈਂ ਮਾਸਕ ਲਾਇਆ ਇਹਦੇ 'ਤੇ ਵੀ, ਕੱਲ੍ਹ ਦੱਸਿਆ ਸੀ ਜਿਵੇਂ ਮਾਸਕ ਯੂਜ਼ ਕਰਨਾ ਵਾ, ਬਲੈਕ ਕਲਰ ਕਰਿਆ ਬਰੱਸ਼ ਦੇ ਨਾਲ, ਹਲਕਾ ਹਲਕਾ ਆਪਾਂ ਇਹਨੂੰ ਬਲੈਂਡ ਕਰ ਦੇਣਾ ਵੀ ਪਿੱਛੇ ਲੱਗੇ, ਅੰਦਰ ਲੱਗੇ ਉਹਦੇ।
ਦੇਖੋ, ਤਾਂ ਹਲਕਾ ਜਿਹਾ ਅਗਰ ਇਹਨੂੰ ਬਲਰ ਕਰਨਾ ਤੁਸੀਂ ਕਰ ਸਕਦੇ ਹੋ, ਫਿਲਟਰ 'ਚ ਜਾਓ, ਬਲਰ 'ਚ ਜਾਓ, ਗੋਸ਼ਨ ਬਲਰ ਕਰ ਸਕਦੇ ਹੋ। ਜ਼ਿਆਦਾ ਨਹੀਂ ਕਰਨਾ, ਬਿਲਕੁਲ ਹਲਕਾ ਜਿਹਾ ਡੀਫੋਕਸ ਲੱਗੇ। ਫਿਰ ਆਪਾਂ ਇੱਥੇ ਸੈਂਡ ਵਗੈਰਾ ਇੱਥੇ ਲਾ ਸਕਦੇ ਹਾਂ। ਆਪਾਂ ਨੂੰ ਇਹਨੂੰ ਰਾਸਟਰਾਈਜ਼ ਕਰੋ, ਕੁਛ ਪਾਰਟ ਅਗਰ ਡਿਲੀਟ ਕਰਨਾ ਨਾ ਉਹਦੇ 'ਚ ਮੈਂ ਡਿਲੀਟ ਕਰਨਾ, ਕਰਕੇ ਕੰਟਰੋਲ ਟੀ ਟਰਾਂਸਫਾਰਮ ਕਰਕੇ ਵੱਡਾ ਕਰ ਲਿਆ। ਠੀਕ ਹੈ, ਇਹਨੂੰ ਆਪਾਂ ਕਰਤਾ ਸਕਰੀਨ, ਸਕਰੀਨ ਕਰਕੇ ਇੱਦਾਂ ਆਪਾਂ ਲਾ ਲਈ ਹਲਕਾ। ਇਹਨੂੰ ਮੈਂ ਕਰਦਾ ਹਲਕਾ ਹਲਕਾ ਬਲੈਂਡ। ਬਲੈਂਡ ਕਿਵੇਂ ਕਰੂੰਗਾ? ਮਾਸਕ ਲਾ ਕੇ same brush tool black colour ਲਿਆ ਮੈਂ, ਹਲਕਾ ਹਲਕਾ ਬਲੈਂਡ ਕਰ ਇਹਨੂੰ ਇੱਦਾਂ ਕਰਾਂ ਵੀ ਹਲਕਾ ਹਲਕਾ ਬਲੈਂਡ। ਠੀਕ ਹੈ, ਹੋਰ ਵੀ ਕਾਫੀ ਲੈ ਕੇ ਆਇਆ ਸੀ ਮੈਂ, ਜਿਵੇਂ ਇੱਦਾਂ ਦੀ ਹੈਗੀ ਆ। ਆਪਾਂ ਇਹਨੂੰ ਵੀ ਸਕਰੀਨ ਕਰਤਾ, ਬਲੈਕ ਕਲਰ ਹਾਈਡ ਕਰਨ ਲਈ ਸਕਰੀਨ ਕਰਨਾ ਇਹਨੂੰ, ਸਕਰੀਨ ਕਰਕੇ ਕੁਛ ਇੱਦਾਂ ਦੇ ਹੋਰ ਲੈ ਕੇ ਆਉਣਾ। ਆਪਣਾ ਜਿਹੜਾ ਕਰੈਕਟਰ ਆ ਥੋੜ੍ਹਾ ਇਹਦੀ ਵੀ ਕਲਰ ਗ੍ਰੇਡਿੰਗ ਕਰਦੀ ਆਪਾਂ ਇਮੇਜਿਸ 'ਚ ਗਏ, ਐਡਜਸਟਮੈਂਟ, ਆਪਾਂ ਕਰਵਜ਼ ਲਾ ਲੈਂਦੇ ਹਾਂ। ਥੱਲੇ ਵਾਲਾ ਪਾਰਟ ਆ ਜਿਹੜਾ ਆਪਣਾ, ਇਹ ਹੁੰਦੇ ਡਾਰਕ ਟੋਨਸ। ਜਿਹੜਾ ਟੌਪ ਵਾਲਾ ਪਾਰਟ ਹੈ ਆਪਣੀ ਹਾਈਲਾਈਟਸ ਆ, ਜਿੱਥੇ ਲਾਈਟ ਪੈ ਰਹੀ ਆ। ਆਹ ਮਿਡ ਟੋਨਸ ਹੋ ਗਈਆਂ। ਡਾਰਕ ਨੂੰ ਮੈਂ ਹਲਕਾ ਜਿਹਾ ਹੋਰ ਡਾਰਕ ਕਰਿਆ, ਜਿਹੜੀ ਲਾਈਟ ਆ ਉਹਨੂੰ ਲਾਈਟ ਨੂੰ ਲਾਈਟ ਕਰਿਆ, ਡੈਪਥ ਜਿਹੀ ਆ ਗਈ ਕਰੈਕਟਰ 'ਚ, ਸ਼ਾਰਪਨੈਸ। ਸੋ ਆਹ ਚੀਜ਼ ਆਪਾਂ ਕਰਨਾ ਅਤੇ ਇੱਕ ਨਾ ਕਰੈਕਟਰ ਬਣਾਉਣਾ ਉਰੇ ਹਲਕਾ ਜਿਹਾ ਇਨਵਿਜ਼ੀਬਲ ਜਿਹਾ ਲੱਗੇ। ਮੈਂ ਕੀ ਕਰਿਆ, ਮੈਂ ਇੱਕ ਕਰੈਕਟਰ ਲਿਆਉਣਾ ਗੂਗਲ ਤੋਂ ਹੀ।
ਆ ਗਿਆ, ਫੋਟੋ ਚੱਕ ਕਾਪੀ ਕਰਿਆ, ਮੈਂ ਇੱਥੇ ਪੇਸਟ ਕਰ ਲੈਂਦਾ ਹਾਂ। ਇਹ ਰੱਖਿਆ, ਰੱਖ ਇਹਦੀ ਕਰਦੇ ਹਾਂ ਸਿਲੈਕਸ਼ਨ, ਆਬਜੈਕਟ ਸਿਲੈਕਸ਼ਨ ਟੂਲ ਲੈਂਦੇ ਹਾਂ, ਸਿਲੈਕਸ਼ਨ ਕਰ ਲੈਂਦੇ ਹਾਂ। ਕੁਛ ਪਾਰਟ ਨਹੀਂ ਆਇਆ, ਇਹਨੂੰ ਮਾਈਨਸ ਕਰ ਲੈਣਾ, ਐਡ ਕਰ ਲੈਣਾ। ਇਹਨੂੰ ਕਰ ਦਿੰਦੇ ਆਪਾਂ ਮਾਸਕ। ਲਓ, ਆਪਾਂ ਹੀ ਕਰਿਆ ਇਹਦੇ ਉੱਪਰ ਨਾ। ਹੁਣ ਮੈਂ ਨਾ ਕੁਛ ਕੀ ਕਰਦਾ, ਸੈਂਡਸ ਜਿਹੀਆਂ ਜਿਹੜੀਆਂ ਮੈਂ ਸੀਗੀਆਂ ਮੈਂ ਉਹ ਲਾ ਦੇਣਾ, ਚੱਕ ਕੇ ਲਾਤੀ ਮੈਂ ਤੇ ਲਾ ਦੇਣਾ, ਗ੍ਰੀਨ ਕਰ ਦਿੰਦਾ, Control T transform rotate move ਲਾ ਲੈਂਦਾ, ਰਾਸਟਰਾਈਜ਼ ਕਰ ਦਿੰਦਾ, ਇੱਦਾਂ ਕਰ ਇਹ ਨਾ ਇਨਵਿਜ਼ੀਬਲ ਜਿਹਾ ਕਰੈਕਟਰ ਬਣਾਉਣਾ ਵੀ ਸੈਂਡ ਦੇ ਨਾਲ। ਆਪਾਂ ਹੀ ਕਰਿਆ, ਤਿੰਨੇ ਚਾਰੇ ਫੋਟੋਆਂ ਨੂੰ ਕੀ ਕਰਤਾ ਮੈਂ ਸਕਰੀਨ ਕਰਤਾ ਸਾਰਾ। ਤੇ ਇੱਥੇ ਸਿਲੈਕਸ਼ਨ ਲਈ ਕੰਟਰੋਲ ਦੱਬ ਕੇ ਅਗਰ ਤੁਸੀਂ ਮਾਸਕ ਦੇ ਉੱਪਰ ਕਲਿੱਕ ਕਰਦੇ ਹੋ ਨਾ, ਵਾਈਟ ਕਲਰ ਨੂੰ ਸਿਲੈਕਟ ਕਰ ਲੈਂਦਾ ਜਿਹੜਾ ਮਾਸਕ ਆ। ਜੇ ਦੇਖੋ ਸਿਲੈਕਸ਼ਨ ਹੋਈ ਹੈ ਨਾ ਵਾਈਟ ਕਲਰ ਦੀ, ਬਲੈਕ ਅੱਡ ਆ। ਕੰਟਰੋਲ ਦੱਬੋਗੇ ਕੀਬੋਰਡ ਤੋਂ, ਮਾਸਕ ਦੇ ਉੱਪਰ ਕਲਿੱਕ ਕਰੋਗੇ, ਸਿਲੈਕਸ਼ਨ ਹੋ ਗਈ ਦੇਖੋ ਵਾਈਟ ਕਲਰ। ਤਾਂ ਫਿਰ ਇਹਦੇ 'ਤੇ ਵੀ ਮਾਸਕ ਲਾ ਦਿੰਦਾ। ਲਓ ਜੀ, ਤੇ ਇਹਨੂੰ ਵੀ ਮੈਂ ਸਕਰੀਨ ਕਰਿਆ ਥੱਲੇ ਵਾਲੀ ਨੂੰ, ਕਰੈਕਟਰ ਜਿਹਾ ਬਣ ਗਿਆ ਇਨਵਿਜ਼ੀਬਲ ਜਿਹਾ। ਤਾਂ ਇਹਨੂੰ ਆਪਾਂ ਕਨਵਰਟ ਟੂ ਸਮਾਰਟ ਆਬਜੈਕਟ ਦੋਨਾਂ ਨੂੰ ਸਿਲੈਕਟ ਕਰਕੇ ਕਰ ਦਿੰਦੇ, ਸਕਰੀਨ ਕਰ ਦਿੰਦੇ ਹਾਂ ਸਮਾਰਟ ਆਬਜੈਕਟ ਨੂੰ। ਤੇ ਆਪਾਂ ਇਹਨੂੰ ਕੀ ਕਰਿਆ, ਫਿਲਟਰ 'ਚ ਗਏ, ਬਲਰ 'ਚ ਗਏ, ਇੱਥੇ ਲਾਵਾਂਗੇ ਮੋਸ਼ਨ ਬਲਰ, ਕਿਉਂਕਿ ਉਹ ਭੱਜ ਰਿਹਾ ਵਾ, ਉਹਦਾ ਉੱਦਾਂ ਦਾ ਮੋਸ਼ਨ ਹੋਊਗਾ, ਮੋਸ਼ਨ ਦੇ ਨਾਲ ਉਹਨੂੰ ਬਲਰ ਕਰ ਸਕਦੇ, ਜਿੰਨਾ ਕਰਨਾ ਉਨਾ ਕਰ ਦਿਓ। ਬਲਰ ਕਰਿਆ ਤਾਂ ਮੈਂ ਫਰੰਟ ਤੋਂ ਹਲਕਾ ਹਲਕਾ ਕਰੈਕਟਰ ਦਿਖਾਉਣਾ। ਤਾਂ ਮਾਸਕ ਲੱਗਿਆ ਦੇਖੋ ਇੱਥੇ, ਸਮਾਰਟ ਆਬਜੈਕਟ ਸੀ ਇਹ, ਇੱਥੇ ਮਾਸਕ ਲੱਗ ਗਿਆ ਆਪਣੇ ਮੋਸ਼ਨ ਬਲਰ ਦੇ ਉੱਤੇ, ਇਫੈਕਟ ਦੇ ਉੱਤੇ ਮਾਸਕ ਲੱਗ ਗਿਆ। ਇਹ ਤੋਂ ਵੀ ਹਟਾ ਸਕਦੇ ਹਾਂ ਆਪਾਂ ਮਾਸਕ, ਇੱਦਾਂ ਬਲੈਕ ਕਲਰ ਪਿੱਛੇ ਉਹਦਾ ਭੱਜ ਰਿਹਾ ਵਾ, ਮੂਹਰੇ ਉਹਨੂੰ ਫੋਕਸ 'ਚ ਦਿਖੇ ਕਰੈਕਟਰ। ਇੱਦਾਂ ਇੱਦਾਂ ਹੀ ਇੱਕ ਅੱਧਾ ਇਹਨੂੰ ਕਾਪੀ ਕਰਿਆ ਮੈਂ, ਇੱਕ ਅੱਧਾ ਹੋਰ ਰੱਖ ਲੈਂਦਾ ਚੱਕ ਕੇ, ਕੰਟਰੋਲ ਟੀ ਕਰਕੇ ਇਹ ਗੱਲ ਨੂੰ ਇੱਦਾਂ ਆਪਾਂ ਕ੍ਰੀਏਟ ਕਰ ਸਕਦੇ। ਫਿਰ ਆਪਾਂ ਉਰੇ ਲਿਖ ਸਕਦੇ ਹਾਂ ਕੁਛ ਵੀ ਟਾਈਪ ਹੋਵੇ, Harry ਕਰ ਦਿੰਦੇ ਹਾਂ ਡਾਰਕ। ਮੇਰਾ ਫੌਂਟ ਅੱਧਾ ਦਿਖ ਨਹੀਂ ਰਿਹਾ, ਮੈਂ ਇਹ ਕਰੂੰਗਾ ਡੁਪਲੀਕੇਟ ਕਰ ਦਿੰਦਾ, ਟੌਪ 'ਤੇ ਰੱਖ ਦਿੰਦਾ ਜਾ ਕੇ, ਅਤੇ ਜੇ ਫਿਲ ਕਲਰ ਬੰਦ ਕਰ ਦਿੰਦੇ ਹਾਂ ਵਾਈਟ ਦੀ। ਇੱਦਾਂ ਹੀ ਸਹੀ ਲੱਗਦਾ ਵੈਸੇ। ਸ਼ੈਡੋ ਜੀ ਤਾਂ ਦੇਤੀ। ਇਹ ਗੱਲ ਤਾਂ ਯੂਜ਼ ਕਰਕੇ ਦੇਖੋ ਤੁਸੀਂ, ਤਾਂ ਬਣਾ ਕੇ ਦੇਖੋ।
ਸਮਝ ਗੱਲ ਕਰਕੇ ਦੇਖੋ ਆ ਚੀਜ਼। ਇਹਦੇ 'ਤੇ ਹੋਰ ਵੀ ਐਡ ਕਰ ਸਕਦੇ ਹਾਂ, ਆ ਵੀ ਲੈ ਕੇ ਆਏ ਸੀ। ਸਿਲੈਕਸ਼ਨ ਕਰ ਲੈਂਦਾ, ਪਾਸ ਕਰ ਦਿੰਦਾ, ਰੱਖ ਦਿੰਦਾ। ਇਹਨੂੰ ਕਰਦੇ ਹਾਂ ਕੰਟਰੋਲ। ਇਹਦੇ 'ਤੇ ਆਪਾਂ ਲਾਈਟ ਦਿੰਦੇ ਹਾਂ ਕਰਵਸ ਲਾ ਕੇ, ਡੈਪਥ ਜੀ ਆਵੇ। ਸ਼ੈਡੋ ਬਣਾਉਣਾ, ਕੰਟਰੋਲ ਜੇ, ਥੱਲੇ ਵਾਲੇ ਨੂੰ ਕੰਟਰੋਲ ਦੱਬ ਕੇ ਹਟਾ ਦੇਣਾ, ਇਹਦੀ ਘਟਾ ਦਿੰਦੇ ਹਾਂ ਓਪੈਸ ਇਫੈਕਟ, ਐਡਜਸਟਮੈਂਟ, ਐਕਸਪੋਜ਼ਰ ਘਟਾ ਦਿੰਦੇ ਹਾਂ, ਓਪੈਸਿਟੀ ਡਾਊਨ ਕਰ ਦਿੰਦੇ ਹਾਂ, ਕਹਿ ਦੇ ਦਿੰਦੇ ਹਾਂ ਬਲਰ, ਗੋਸ਼ਨ ਬਲਰ, ਡਰੋਪ ਸ਼ੈਡੋ, ਡੈਪਥ ਜੀ ਆਵੇ, ਓਪੈਸਿਟੀ ਘਟਾ ਦਿੰਦੇ ਹਾਂ। ਇਹ ਗੱਲ ਕਰਕੇ ਦੇਖੋ। ਚਲੋ ਕਰੋ ਟਰਾਈ ਇਹਨੂੰ। ਸਾਰੇ 'ਚ ਕਲਰ ਕੰਬੀਨੇਸ਼ਨ ਬਣਾਉਣਾ, ਕਲਰ ਲੁੱਕਅਪ ਲਾ ਦਿਆ ਕਰੋ ਬਾਅਦ 'ਚ।
ਕਰਕੇ ਦੇਖੋ ਆਹ ਚੀਜ਼। ਇਹ 'ਚ ਜਾਣਾ ਆਪਾਂ colour lookup, colour lookup adjustment ਆ ਗਿਆ ਨਾ, ਕਲਰ ਲੁੱਕਅਪ। ਲਓ, ਫਿਰ ਉਹ ਥੋੜ੍ਹੇ ਕਲਰ ਜਿਹੇ ਮੈਚ ਕਰ ਦਿੰਦਾ। ਨਾਲ ਦੀ ਨਾਲ ਵੀ ਕਰੀ ਜਾਣੇ ਆ, ਆਪ ਹੀ ਬਾਅਦ 'ਚ ਵੀ ਲਾ ਸਕਦੇ, ਪਹਿਲਾਂ ਆਪ ਕਰਨੇ ਆ ਸਾਰੇ। ਠੀਕ ਹੈ, ਕਰਕੇ ਦੇਖੋ।